तालीम का जोर इतना, तहजीब का शोर इतना, बरकत क्यों नहीं आती, तुम्हारी नीयत में खराबी है। ਦੋਸਤੋ, ਇਸ ਅਸ਼ਆਰ ਦੀਆਂ ਸਤਰਾਂ ਗੁਰੂ ਨਗਰੀ ਅੰਮ੍ਰਿਤਸਰ ਦੀ ਪੋਲੀਟੀਕਲ ਕਲਾਸ, ਐਗਜ਼ੀਕਿਊਟਿਵ ਕਲਾਸ, ਯਾਨੀ ਕਿ ਅਫਸਰਾਨ, ਪਬਲਿਕ ਸਰਵੈਂਟ ਔਰ ਗੁਰੂ ਨਗਰੀ ਦੀ ਅਸ਼ਰਾਫੀਆ ਉੱਪਰ ਬੜੇ ਸੁਚੱਜੇ ਢੰਗ ਦੇ ਨਾਲ ਸਜਦੀਆਂ ਢੁਕਦੀਆਂ ਨੇ। ਅਸੀਂ ਸਾਰੇ ਜਾਣਦੇ ਹਾਂ ਕਿ ਇਸ ਪਵਿੱਤਰ ਗੁਰੂ ਨਗਰੀ ਅੰਮ੍ਰਿਤਸਰ ਵਾਸਤੇ ਲਿਆਂਦੇ ਗਏ ਵੱਡੇ ਵੱਡੇ ਪਬਲਿਕ ਟਰਾਂਸਪੋਰਟ ਪ੍ਰੋਜੈਕਟਸ, ਜਿਵੇਂ ਕਿ B R T S project ਔਰ ਸਿਟੀ ਬੱਸ ਸਰਵਿਸ ਪ੍ਰੋਜੈਕਟ, ਕਿੰਨੇ ਭਿਆਨਕ ਤਰੀਕੇ ਦੇ ਨਾਲ ਡੈਵਿਸਟੇਟਿੰਗਲੀ ਫੇਲ ਹੋਏ ਔਰ ਇਸ ਦੇ ਵਿੱਚ ਆਮ ਆਵਾਮ ਦਾ, ਜਨਤਾ ਦਾ ਖੂਨ ਪਸੀਨੇ ਦਾ, ਮਿਹਨਤ ਮੁਸ਼ੱਕਤ ਦਾ, ਜਨਤਾ ਦਾ ਪੇਟ ਫਾੜ ਕੇ ਜਿਹੜਾ ਟੈਕਸ ਇਕੱਠਾ ਕੀਤਾ ਜਾਂਦਾ, ਉਸ ਕਮਾਈ ਦਾ, ਸਟੇਟ ਐਕਸਚੈਕਰ ਦਾ ਕਿੱਡਾ ਵੱਡਾ ਜ਼ਿਆ ਗੁਰੂ ਨਗਰੀ ਅੰਮ੍ਰਿਤਸਰ ਦੇ ਵਿੱਚ ਹੋਇਆ, ਕਿੱਡਾ ਵੱਡਾ ਵੇਸਟੇਜ ਇਸ ਸ਼ਹਿਰ ਦੇ ਵਿੱਚ ਹੋਇਆ। ਸੋ ਉਸੇ ਤਹਿਤ ਹੀ ਹੁਣ ਗੁਰੂ ਨਗਰੀ ਅੰਮ੍ਰਿਤਸਰ ਦੀ ਮਿਊਨਿਸਪਲ ਕਾਰਪੋਰੇਸ਼ਨ ਅ, ਇਸ ਚੜ੍ਹਦੇ ਨਵੇਂ ਸਾਲ ਦੇ ਉੱਤੇ ਲਗਭਗ ਡੇਢ ਸੌ ਨਵੀਆਂ ਬੱਸਾਂ ਨੈਸ਼ਨਲ ਅਰਬਨ ਟਰਾਂਸਪੋਰਟ ਪਾਲਿਸੀ ਤਹਿਤ ਖਰੀਦਣ ਜਾ ਰਹੀ ਹੈ, ਜਿਹੜੀਆਂ ਕਿ ਬੈਟਰੀ ਆਪਰੇਟਡ ਬੱਸਾਂ ਹੋਣਗੀਆਂ। ਇਨਫੈਕਟ ਇਹ Prime Minister e bus service ਦੇ ਤਹਿਤ ਗੁਰੂ ਨਗਰੀ ਅੰਮ੍ਰਿਤਸਰ ਦੇ ਵਿੱਚ ਇਹ ਬੱਸਾਂ ਚੱਲਣਗੀਆਂ ਔਰ ਪੂਰੇ ਦੇਸ਼ ਦੇ ਵਿੱਚ ਲਗਭਗ ਇੱਕ ਸੌ ਉਣੱਤਰ ਸ਼ਹਿਰਾਂ ਦੇ ਵਿੱਚ ਇਹ ਬੱਸਿਸ ਚੱਲਣੀਆਂ ਹੈਗੀਆਂ। ਸੋ ਗੁਰੂ ਨਗਰੀ ਅੰਮ੍ਰਿਤਸਰ ਦੇ ਵਿੱਚ ਫਰਸਟ ਫੇਜ਼ ਦੇ ਵਿੱਚ ਸੌ ਦੇ ਕਰੀਬ ਇਹ ਬੱਸਾਂ ਚੱਲਣਗੀਆਂ ਔਰ ਟੋਟਲ ਇਹ ਡੇਢ ਸੌ ਬੱਸਿਸ ਹੋਣਗੀਆਂ। ਸੋ ਇਹਨਾਂ ਸਾਰੀਆਂ ਗੱਲਾਂ ਉੱਪਰ ਸਭ ਤੋਂ ਵੱਡੀ ਗੱਲ ਤੇ ਇਹ ਹੈ ਕਿ ਟੋਟਲ ਕੀਮਤ ਲਗਭਗ ਸਾਢੇ ਤੇਤੀ ਕਰੋੜ ਰੁਪਇਆ ਇਹਨਾਂ ਡੇਢ ਸੌ ਇਲੈਕਟ੍ਰਿਕ ਬੱਸਾਂ ਨੂੰ ਖਰੀਦਣ ਦੇ ਉੱਤੇ ਆਊਗੀ, ਜਿਹਦੇ ਵਿੱਚ government ਆਫ ਇੰਡੀਆ ਦਾ ਹਿੱਸਾ ਸੋਲਾਂ ਪੁਆਇੰਟ ਬਵੰਜਾ ਕਰੋੜ ਹੋਊਗਾ, ਸਟੇਟ government ਦਾ ਛੇ ਪੁਆਇੰਟ ਬਾਸਠ ਕਰੋੜ ਹੋਊਗਾ, ਮਿਊਨਿਸਪਲ ਕਾਰਪੋਰੇਸ਼ਨ ਦਾ ਨੌਂ ਪੁਆਇੰਟ ਨੌਂ ਇੱਕ ਕਰੋੜ ਰੁਪਏ ਹੋਊਗਾ। ਔਰ ਇਹਦੇ ਵਿੱਚ ਆਲਰੇਡੀ ਰਿਲੀਜ਼ ਸੈਂਟਰ government ਨੇ ਅੱਠ ਪੁਆਇੰਟ ਤੇਤੀ ਕਰੋੜ ਰੁਪਇਆ ਕਰ ਦਿੱਤਾ ਹੈ ਔਰ ਸਟੇਟ government ਨੇ ਤਿੰਨ ਪੁਆਇੰਟ ਤਿੰਨ ਕਰੋੜ ਰੁਪਇਆ ਕਰ ਦਿੱਤਾ ਹੈ। ਹੁਣ ਸੋਚ ਵਿਚਾਰ ਕਰਨ ਵਾਲੀ ਗੱਲ ਤਾਂ ਇਹ ਹੈਗੀ ਆ ਕਿ ਆਲਰੇਡੀ ਗੁਰੂ ਨਗਰੀ ਅੰਮ੍ਰਿਤਸਰ ਦੇ ਵਿੱਚ ਪਬਲਿਕ ਟਰਾਂਸਪੋਰਟ ਦੇ ਪ੍ਰੋਜੈਕਟਸ ਇੰਨੇ ਭਿਆਨਕ ਤਰੀਕੇ ਦੇ ਨਾਲ ਫਲਾਪ ਹੋਏ ਨੇ, ਜਿਵੇਂ ਕਿ B R T S project ਦੀਆਂ ਲਗਭਗ ਤਰਾਨਵੇਂ ਬੱਸਾਂ ਜਿਹੜੀਆਂ ਅੱਜ ਵੀ ਵੇਰਕਾ ਦੇ ਡਿਪੋ ਤੇ ਖੜੀਆਂ ਨੇ ਔਰ ਸੱਠ ਤੋਂ ਵੀ ਉੱਪਰ ਅ, ਤਕਰੀਬਨ ਬੱਸਾਂ ਜਿਹੜੀਆਂ ਸਿਟੀ ਬੱਸ ਸਰਵਿਸ ਦੀਆਂ, ਉਹ ਮਾਲ ਮੰਡੀ ਅੰਮ੍ਰਿਤਸਰ ਦੇ ਡਿਪੋ ਤੇ ਖੜੀਆਂ ਨੇ। ਸੋ ਇੱਥੇ ਸੋਚ ਵਿਚਾਰ ਕਰਨ ਵਾਲੀ ਗੱਲ ਤੇ ਇਹ ਹੈਗੀ ਆ ਕਿ ਅੰਮ੍ਰਿਤਸਰ ਦੇ ਵਿੱਚ ਆਲਰੇਡੀ ਇਹ ਇੰਨੇ ਵੱਡੇ ਪ੍ਰੋਜੈਕਟਸ ਲਿਆਂਦੇ ਗਏ ਸੀ ਜਿਹੜੇ ਚੱਲ ਹੀ ਨਹੀਂ ਸਕੇ ਔਰ ਇਹ ਮਿਊਨਿਸਪਲ ਕਾਰਪੋਰੇਸ਼ਨ ਫਿਰ ਹੁਣ ਨਵੀਆਂ ਬੱਸਾਂ ਨੈਸ਼ਨਲ ਅਰਬਨ ਟਰਾਂਸਪੋਰਟ ਪਾਲਿਸੀ ਦੇ ਤਹਿਤ ਖਰੀਦਣ ਜਾ ਰਹੀ ਹੈ ਔਰ ਇਹਦੀ ਰੀਟੈਂਡਰਿੰਗ ਦੀ ਪ੍ਰੋਸੈਸ ਇਹਨਾਂ ਨੇ ਸ਼ੁਰੂ ਕਰ ਦਿੱਤੀ ਹੈ। ਹੁਣ ਇੱਥੇ ਸਵਾਲ ਤਾਂ ਇਹ ਬਣਦਾ ਕਿ ਇਹ ਮਿਊਨਿਸਪਲ ਕਾਰਪੋਰੇਸ਼ਨ Amritsar ਦੀ ਪੋਲੀਟੀਕਲ ਕਲਾਸ, amritsar ਦੇ ਵਿਜ਼ਨਰੀ ਲੋਕ ਕੀ ਓਨੇ ਕੈਪੇਬਲ, ਅਹਿਲ ਔਰ ਵਿਜ਼ਨਰੀ ਹੈਗੇ ਨੇ? ਕੀ ਓਨੀ ਸੋਚ ਰੱਖਦੇ ਨੇ ਕਿ ਇਸ ਪਬਲਿਕ ਟਰਾਂਸਪੋਰਟ ਪ੍ਰੋਜੈਕਟ ਨੂੰ ਇਸ ਸਿਰੇ ਚੜ੍ਹਾ ਸਕਣ? ਜੋ ਹਾਲ ਹਾਲਾਤ ਪਹਿਲੀਆਂ ਪਬਲਿਕ ਟਰਾਂਸਪੋਰਟਸ ਦੇ ਹੋਏ ਆ, ਕੀ ਗਾਰੰਟੀ ਹੈ ਕਿ amritsar ਦੇ ਵਿੱਚ ਹੁਣ ਜਿਹੜੀ ਨਵੀਆਂ ਇਲੈਕਟ੍ਰਿਕ ਬੱਸਿਸ ਆਉਣਗੀਆਂ ਉਹਨਾਂ ਦੇ ਹਾਲਾਤ ਉਹੀ ਨਹੀਂ ਪੈਦਾ ਹੋਣਗੇ? ਪਬਲਿਕ ਟਰਾਂਸਪੋਰਟ ਦਾ ਸੰਕਟ ਫੇਰ ਖੜਾ ਨਹੀਂ ਹੋਊਗਾ? ਇਹ ਪ੍ਰੋਜੈਕਟ ਫੇਰ ਫੇਲ ਨਹੀਂ ਹੋਣਗੇ? ਤੁਸੀਂ ਦੇਖੋ ਕਿ ਇਹਨਾਂ ਇਲੈਕਟ੍ਰਿਕ ਬੱਸਾਂ ਨੂੰ ਚਾਰਜਿੰਗ ਪੁਆਇੰਟਸ ਬਣਾਉਣ ਵਾਸਤੇ ਵੀ ਬਹੁਤ ਸਾਰੀਆਂ ਲੋਕੇਸ਼ਨ ਚਾਹੀਦੀਆਂ। ਇਹ ਬੱਸਸ ਖੜੀਆਂ ਕਿੱਥੇ ਕਰਨੀਆਂ? ਇਹ ਬੱਸਸ ਕੀ ਗੁਰੂ ਨਗਰੀ amritsar ਦੀਆਂ ਭੀੜੀਆਂ ਸੜਕਾਂ, ਕੰਜਸਟਡ ਸੜਕਾਂ, ਜਿੱਥੇ ਆਲਰੇਡੀ ਟ੍ਰੈਫਿਕ ਕਿਓਸ ਹੈ, ਕੀ ਉੱਥੇ ਚੱਲਣਗੀਆਂ? ਤੇ ਜੇ B R T S project ਨੂੰ ਰਿਵਾਈਵ ਕਰਦੇ ਆ ਤੇ ਉਸੇ ਕੋਰੀਡੋਰ ਦੇ ਉੱਪਰ ਹੀ ਬੱਸ ਸਰਵਿਸ ਚਲਾਈ ਜਾਂਦੀ ਆ, ਤੇ ਫਿਰ ਤਰਾਨਵੇਂ ਉਹ, ਡੇਢ ਸੌ ਇਹ ਤੇ ਦੋ ਸੌ ਤਰਤਾਲੀ ਦੇ ਕਰੀਬ ਬੱਸਿਸ ਕੀ ਉਸ B R T S corridor ਦੇ ਉੱਪਰ ਚੱਲ ਸਕਣਗੀਆਂ? ਕੀ ਇਹ ਪ੍ਰੋਜੈਕਟ ਫੇਰ ਫਿਜ਼ੀਬਲ ਹੋ ਸਕੂਗਾ? ਕੀ ਇਹ ਪ੍ਰੋਜੈਕਟ ਦੇ ਵਿੱਚ ਜੇ ਪਾਵਰਕਾਮ ਦੀ ਸ਼ਮੂਲੀਅਤ ਕਰਾਈ ਜਾ ਰਹੀ ਹੈ, ਪੰਜਾਬ ਰੋਡਵੇਜ਼ ਦੀ ਸ਼ਮੂਲੀਅਤ ਕਰਾਈ ਜਾ ਰਹੀ ਹੈ ਔਰ ਐਗਜ਼ੀਕਿਊਟਿੰਗ ਏਜੰਸੀ ਮਿਊਨਿਸਪਲ ਕਾਰਪੋਰੇਸ਼ਨ ਹੋਊਗੀ, ਤੇ ਇਹਨਾਂ ਲੋਕਾਂ ਨੂੰ ਪਹਿਲਾਂ ਇਹ ਗੱਲਾਂ ਕਿਉਂ ਨਹੀਂ ਸੁੱਝੀਆਂ ਕਿ ਇਹਨਾਂ ਏਜੰਸੀਜ਼ ਨੂੰ ਆਲਰੇਡੀ ਸ਼ਾਮਲ ਕੀਤਾ ਜਾਵੇ? ਸੋ ਇੱਥੇ ਮੇਰਾ ਫਿਕਰ ਔਰ ਜ਼ਿਕਰ ਸਿਰਫ ਇਸ ਗੱਲ ਦਾ ਆ ਕਿ ਮਿਊਨਿਸਪਲ ਕਾਰਪੋਰੇਸ਼ਨ amritsar ਦੀ ਐਲੀਟ ਪੋਲੀਟੀਕਲ ਕਲਾਸ ਲੀਡਰਾਂ ਇਹ ਗੱਲ ਦਾ ਖਾਸ ਧਿਆਨ ਰੱਖ ਲੈਣ, ਪਬਲਿਕ ਸਰਵੈਂਟਸ ਇਸ ਗੱਲ ਦਾ ਖਾਸ ਧਿਆਨ ਰੱਖ ਲੈਣ ਕਿ ਜੇ ਇਸ ਵਾਰ ਨਵੇਂ ਪ੍ਰੋਜੈਕਟਸ ਜਿਹੜੇ amritsar ਦੇ ਵਿੱਚ, ਜਿਨ੍ਹਾਂ ਦਾ ਮੈਂ welcome ਕਰਦਾ ਕਿ ਇਹ ਕੰਟੈਂਪਰੇਰੀ ਮਾਡਰਨ ਸਿਸਟਮ ਦੇ ਵਿੱਚ ਈ ਬੱਸ ਸਰਵਿਸ ਆਉਣੀ ਚਾਹੀਦੀ ਹੈ, ਪੈਟਰੋਲ ਡੀਜ਼ਲ ਨੂੰ ਬਾਏ ਬਾਏ ਕਰਨਾ ਚਾਹੀਦਾ ਔਰ ਇਲੈਕਟ੍ਰਿਕ ਵਹੀਕਲਸ ਦੇ ਉੱਤੇ ਸਾਨੂੰ ਆਉਣਾ ਚਾਹੀਦਾ। ਸੋ ਇਸ ਕਰਕੇ ਅੰਤ ਦੇ ਵਿੱਚ ਤਾਂ ਮੈਂ ਇਹ ਕਹੂੰਗਾ ਕਿ ਗੁਰੂ ਨਗਰੀ amritsar ਦੇ political leaders, officials, public servants ਔਰ ਮਿਊਨਿਸਪਲ ਕਾਰਪੋਰੇਸ਼ਨ ਦੇ ਕਮਿਸ਼ਨਰ, ਔਰ ਜੇਕਰ ਉਸ ਸਮੇਂ ਤੱਕ ਕੋਈ ਪੋਲੀਟੀਕਲ ਸਰਬਰਾਹ ਮਿਊਨਿਸਪਲ ਕਾਰਪੋਰੇਸ਼ਨ amritsar ਦਾ ਆਉਂਦਾ, ਇਸ ਗੱਲ ਲਈ ਬਿਲਕੁਲ ਚੈੱਕ ਐਂਡ ਬੈਲੈਂਸ ਕਰਨ ਕਿ ਇਸ ਨਵੇਂ ਵੱਡੇ ਪ੍ਰੋਜੈਕਟ ਦਾ ਹਾਲ ਉਹੀ ਨਾ ਹੋਵੇ ਜਿਹੜਾ ਪੁਰਾਣੇ ਪ੍ਰੋਜੈਕਟਸ ਦਾ ਹੋਇਆ। ਔਰ ਜੇ ਫਿਰ amritsar ਦੇ ਇੱਦਾਂ ਦੇ ਰਲੇ ਮਿਲੇ ਪੋਲੀਟੀਕਲ ਲੀਡਰਸ ਔਰ ਅਫੀਸ਼ੀਅਲਸ, ਪਬਲਿਕ ਸਰਵੈਂਟਸ ਨੇ ਇਹ ਇੱਦਾਂ ਦੇ ਹੀ ਪ੍ਰੋਜੈਕਟਸ ਨੂੰ ਫਿਰ ਫੇਲ ਕਰਾਇਆ ਆਪਣੀ ਕਮ ਜ਼ਰਫੀ ਕਰਕੇ, ਨਲਾਇਕੀ ਕਰਕੇ, ਨਾ ਅਹਿਲੀ ਕਰਕੇ, ਤੇ ਫਿਰ ਇਹ ਲੋਕਾਂ ਨੂੰ ਮੈਂ ਨਿੱਜੀ ਤੌਰ ਦੇ ਉੱਤੇ ਕੈਫਰੇ ਕਿਰਦਾਰ ਤੱਕ ਪਹੁੰਚਾਊਂਗਾ ਔਰ ਹਰ ਲੀਗਲ ਪ੍ਰੋਸੀਜਰ ਨੂੰ ਫੋਲੋ ਕੀਤਾ ਜਾਊਗਾ ਔਰ ਇਹਨਾਂ ਲੋਕਾਂ ਦੀ ਜਵਾਬਦੇਹੀ ਮੰਗੀ ਜਾਊਗੀ, ਅਕਾਊਂਟੇਬਿਲਿਟੀ ਮੰਗੀ ਜਾਊਗੀ ਔਰ ਰਿਸਪੌਂਸੀਬਿਲਟੀ ਤੈਅ ਕੀਤੀ ਜਾਊਗੀ। ਔਰ ਇਸ ਦੇ ਨਾਲ ਨਾਲ ਇਹਨਾਂ ਲੋਕਾਂ ਕੋਲੋਂ ਮਾਫੀ, ਇਜ਼ਾਫੀ ਔਰ ਤਲਾਫੀ ਵੀ ਕਰਾਈ ਜਾਊਗੀ ਤਾਂ ਕਿ ਗੁਰੂ ਨਗਰੀ amritsar ਦੇ ਵਿੱਚ ਲੋਕਾਂ ਦੇ ਪੈਸੇ ਦੀ ਵੇਸਟੇਜ ਫਿਰ ਉਸੇ ਤਰ੍ਹਾਂ ਨਾ ਹੋਵੇ ਜੋ ਪੁਰਾਣੇ ਸਮੇਂ ਦੇ ਵਿੱਚ ਹੋਈ ਸੀ। ਆਪ ਜੀ ਦਾ ਬਹੁਤ ਬਹੁਤ ਧੰਨਵਾਦ। ਜੈ ਹਿੰਦ।